ਐਨੂੰ ਉਹ ਪੁੱਤ ਤੂੰ ਐਨੂੰ ਹੋ ਜਾ, ਕਰਾਓ ਕੰਧ, ਕੋਈ ਨਹੀਂ। ਸੰਗਤ ਜੀ, ਆਪ ਜੀ ਨੂੰ ਪਤਾ ਅਸੀਂ ਹਮੇਸ਼ਾ ਸੱਚ ਦੇ ਨਾਲ ਖੜਦੇ ਆ ਤੇ ਪੰਜਾਬ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਵੀ ਇਹ ਕਹਿੰਦੇ ਆ ਵੀ ਇਹਨਾਂ ਕਮੇਟੀ ਵਾਲਿਆਂ ਦਾ ਸਾਥ ਨਾ ਦਿਓ, ਕਿਉਂਕਿ ਇਹਨਾਂ ਨੇ ਇਹੋ ਕਹਿਣਾ ਵੀ ਸਾਡਾ ਜਿਹੜਾ ਜਿੰਨਾ ਵੀ ਥਾਂ ਕਿਸੇ ਦਾ ਵਲ ਲਈਏ ਵਲ ਸਕੀਏ ਉਹਨਾਂ ਵਲ ਲਈਏ। ਪਰ ਇਹ ਮੈਂ ਮੁਲਾਜ਼ਮਾਂ ਨੂੰ ਕਹਿੰਦਾ ਵੀ ਜੇ ਤੁਹਾਡੀ ਵੀ ਧੀ ਆ, ਇਹ ਤੁਹਾਡੀ ਵੀ ਧੀ ਲੱਗਦੀ ਆ, ਇਹਦਾ ਧੀ ਦਾ ਸਾਥ ਦੇਣਾ ਬਣਦਾ ਆ। ਤੇ ਆ ਹੁਣ ਕੰਧ ਹੋ ਰਹੀ ਆ ਤੇ ਇਹ ਗੁਰੂ ਘਰ ਸਾਰਿਆਂ ਦੇ ਸਾਂਝੇ ਆ ਤੇ ਕਿਸੇ ਇੱਕ ਬੰਦੇ ਦਾ ਨਹੀਂਗਾ। ਇਹ ਜਿਹੜੇ ਦੋ ਚਾਰ ਪੰਜ ਚਾਰ ਕਮੇਟੀ ਦੇ ਵਿੱਚ ਬੰਦੇ ਹੁੰਦੇ ਆ ਨਾ, ਉਹ ਕਮੇਟੀ ਸਾਰੀ ਖਰਾਬ ਕਰ ਦਿੰਦੇ ਆ। ਤੇ
ਇਹ ਜਿਹੜੇ ਚਾਰ ਕੁ- ਇਹ ਜਿਹੜੇ ਚਾਰ ਕੁ ਬਾਬੇ ਬਣੇ ਨਾ, ਇਹ ਰਾਤ ਨੂੰ ਲਾਣਾ ਪੀ ਕੇ ਤੇ ਦਾਤਰ ਲੈ ਕੇ ਆਉਂਦੇ ਇੱਥੇ, ਇੱਥੇ ਘੁੰਮਦੇ ਆ ਗਲੀ ਦੇ ਵਿੱਚ ਵੀ,
ਹੂੰ ਆਹਾ ਤੇ ਜੇਕਰ ਇਹਨਾਂ ਦੀ ਇਹਨਾਂ ਦੀ ਬੇਟੀ ਦਾ, ਇਹਨਾਂ ਦੇ ਕਿਸੇ ਜੀ ਦਾ, ਕਿਸੇ ਦਾ ਨੁਕਸਾਨ ਹੁੰਦਾ ਆ ਤਾਂ ਇਹੋ ਬੰਦੇ ਜਿਹੜੇ ਆ ਉਹੀ ਦੋਸ਼ੀ ਪਾਏ ਜਾਣਗੇ।
ਜ਼ਿੰਮੇਵਾਰ ਹੋਣ।
ਗੁਰਦੁਆਰੇ ਵਾਲਿਆਂ ਨਾਲ ਨੇ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਆ।
ਅੱਛਾ।
ਇਹ ਜ਼ਬਰਦਸਤੀ ਮੇਰੇ ਘਰ ਤੇ ਕਬਜ਼ਾ ਕਰਨ ਡਏ ਤੇ ਜੇ ਮੈਂ ਡੱਕਣ ਗਈ ਆ ਗਾੜੀ ਤੇ ਮੇਰੇ ਵਾਲਾਂ ਤੋਂ ਫੜ ਕੇ ਇਹਨਾਂ ਧੋਇਆ, ਮੇਰੇ ਨਾਲ ਕੁੱਟਮਾਰ ਕੀਤੀ ਆ, ਧੱਕੇ ਨਾਲ ਇਹਨਾਂ ਬੂਹਾ ਲਾਇਆ ਆ।
ਹਾਂ, ਅੱਛਾ,
ਹਾਂਜੀ, ਸਾਰਾ ਕੰਮ ਇਹਨਾਂ ਧੱਕੇ ਨਾਲ ਕੀਤਾ। ਜੇ ਮੈਂ ਕਿਹਾ ਮੇਰਾ ਬੰਦਾ ਘਰ ਨਹੀਂ ਹੈਗਾ, ਆ ਲੈਣ ਦਿਓ, ਬਹਿ ਕੇ ਗੱਲ ਕਰਿਓ, ਤੇ ਆਂਦੇ ਨਹੀਂ, ਵਾਲਾਂ ਤੋਂ ਧੂ ਕੇ ਮੈਨੂੰ ਲੈ ਗਏ ਆ, ਕੁੱਟਮਾਰ ਕੀਤੀ ਆ ਤੇ ਬਦੋ ਬਦੀ ਬੂਹਾ ਲਾ ਗਏ ਆ।
ਜਿਹੜੇ ਗੁਰਦੁਆਰੇ ਦੀ ਕਮੇਟੀ ਵਾਲੇ ਬੰਦੇ ਉਹ ਉਹਨਾਂ ਦੀ ਗੱਲ?
ਗੁਰਦੁਆਰੇ ਦੀ, ਹਾਂਜੀ, ਉਹਨਾਂ ਦੀਆਂ ਜਨਾਨੀਆਂ ਵੀ ਨਾਲ ਆ। ਮੇਰੀ ਸੱਸ ਨੇ ਲਾਗੇ ਖੋਲ ਹੋ ਕੇ ਮੈਨੂੰ ਕਟਾਇਆ ਆ।
ਅੱਛਾ, ਸੱਸ ਤੁਹਾਡੀ ਖਿਲਾਫ ਆ ਤੁਹਾਡੇ?
ਹਾਂਜੀ, ਜਨਾਨੀ। ਹਾਂਜੀ।
ਅੱਛਾ, ਤੇ ਤੁਹਾਡਾ ਜਿਹੜਾ ਘਰ ਵਾਲਾ ਉਹ ਤੁਹਾਡੇ ਨਾਲ?
ਉਹ ਉਹ ਮੇਰੇ ਨਾਲ ਆ।
ਠੀਕ ਆ, ਠੀਕ ਆ। ਇਹਨਾਂ ਨੇ ਇਹ ਕਬਜ਼ਾ ਕਰਨਾ ਚਾਹੁੰਦੇ ਤੁਹਾਡੇ ਇਸ ਥਾਂ ਤੇ, ਗੁਰੂ ਘਰ ਦੇ ਨਾਲ ਕੰਧ ਲੱਗਦੀ ਹੈ ਨਾ ਤੁਹਾਡੀ ਜਿੱਦਾਂ?
ਹਾਂਜੀ, ਮੇਰਾ ਘਰ ਵਾਲਾ ਮੇਰੇ ਨਾਲ। ਹਾਂਜੀ, ਕਬਜ਼ਾ ਕਰਨਾ ਚਾਹੁੰਦੇ। ਹਾਂਜੀ, ਸਾਂਝੀ ਕੰਧ ਹੈ ਬਾਬਾ ਜੀ।
ਠੀਕ ਆ, ਸਾਂਝੀ ਤੁਹਾਡੀ ਕੰਧ ਆ। ਤੇ ਤੁਸੀਂ ਕੀ ਚਾਹੁੰਦੇ ਪ੍ਰਸ਼ਾਸਨ ਦੇ ਕੋਲੋਂ?
ਮੈਂ ਇਹ ਚਾਹੁੰਦੀ ਆ ਕਿ ਮੇਰੇ ਮੇਰਾ ਘਰ ਤੇ ਇੱਦਾਂ ਜਿਹੜੇ ਜ਼ਬਰਦਸਤੀ ਬਾਬੇ ਧੱਕੇ ਨਾਲ ਕਬਜ਼ਾ ਕਰਨ ਡਏ ਆ, ਇਹਦੇ ਵਾਸਤੇ ਮੈਂ ਬੇਨਤੀ ਕਮੇਟੀ ਵਾਲੇ ਤੇ ਉਹ ਮੇਰਾ ਘਰ ਬਚਾਇਆ ਜਾਵੇ।
ਹੂੰ ਕਮੇਟੀ ਵਾਲੇ ਕਹੋ, ਬਾਬੇ ਨਾ ਕਹੋ, ਕਮੇਟੀ ਵਾਲੇ। ਹਾਂਜੀ,
ਮੇਰੇ ਘਰ ਤੇ ਜ਼ਬਰਦਸਤੀ ਧੱਕਾ ਕਰਨ ਡਏ ਆ, ਕਬਜ਼ਾ ਕਰਨ ਡਏ ਆ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰਾ ਘਰ ਇਹ ਖੋਹਣ ਡਏ ਆ। ਬਾਕੀ ਮੇਰੀ ਇਹੀ ਬੇਨਤੀ।
ਆਹ ਨਿੱਕੀ ਜਿਹੀ ਬੱਚੀ ਤੁਹਾਡੀ ਹੈ?
ਮੇਰੇ ਦੋ ਬੱਚੇ ਆ, ਦੋ ਬੱਚੇ, ਦੱਸੋ ਮੈਂ ਕਿੱਥੇ ਜਾਵਾਂ?
ਹਾਂ,
ਪੈਲੀ ਵੀ ਵੇਚ ਵੇਚ ਖਾ ਗਈ ਸਾਰੀ, ਬਸ ਆਹ ਘਰ ਹੀ ਰਹਿ ਗਿਆ ਵਾ ਤੇ ਉਹ ਵੀ ਆਂਦੀ ਵੇਚ ਦਵਾਂ ਮੈਂ।
ਵਾਹਿਗੁਰੂ। ਅੱਛਾ, ਠੀਕ ਆ, ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੋਊਗੀ, ਤੇਰਾ ਘਰ ਬਚੂਗਾ, ਐਡੀ ਗੱਲ ਨਹੀਂ ਗੀ।
ਹਾਂਜੀ। ਹਾਂਜੀ।
ਸਿੰਘ ਆਇਆ, ਪੂਰੀ ਕਾਰਵਾਈ ਕਰਨਗੇ। ਬਾਕੀ ਤੁਹਾਡੇ ਉਹ ਜਿੱਦਾਂ ਕੰਧ ਤੁਹਾਡੀ ਜਿਹੜੀ ਉਹ ਗੇਟ ਤੁਹਾਡਾ ਲਾਹ ਤਾ ਜਿਹੜਾ ਇਹਨਾਂ ਨੇ ਲਾਇਆ ਸੀ ਆਉਣ ਜਾਣ ਨੂੰ, ਤੇ ਉੱਥੇ ਹੁਣ ਕੰਧ ਕਰਵਾ ਕੇ ਜਾਵਾਂਗੇ।
ਹਾਂਜੀ।
ਜੇ ਇਹ ਦੁਬਾਰਾ ਢਾਉਣਗੇ ਤਾਂ ਫਿਰ ਜ਼ਿਆਦਾ ਫੌਜ ਦੇ ਨਾਲ ਇੱਥੇ ਹਾਜ਼ਰ ਹੋਵਾਂਗੇ।
ਫਿਰ ਪ੍ਰਸ਼ਾਸਨ ਦੇ ਵਿੱਚ ਜਿਹੜਾ ਉਹ ਫਿਰ ਆਪਾਂ ਪ੍ਰਸ਼ਾਸਨ ਦੇ ਥਰੂ ਜਿਹੜਾ ਇਹਨਾਂ ਤੇ ਕਾਰਵਾਈ ਬਣਦੀ ਹੋਊਗੀ, ਇਹਨਾਂ ਤੇ ਕਾਰਵਾਈ ਕਰਾਂਗੇ।
ਹਾਂ,
ਪ੍ਰਸ਼ਾਸਨ ਨੂੰ ਆਪਾਂ ਪਹਿਲਾਂ ਵੀ ਪਹਿਲ ਦਿੱਤੀ ਆ ਤੇ ਸਾਡੀ ਹਮੇਸ਼ਾ ਹੀ ਪਹਿਲ ਆ, ਸਾਡੇ ਵੀਰ ਆ, ਸੇਵਾਦਾਰ ਆ, ਅਸੀਂ ਵੀ ਸੇਵਾਦਾਰ ਆ, ਇਹ ਵੀ ਸੇਵਾ ਕਰਦੇ, ਅਸੀਂ ਵੀ ਸੇਵਾ ਕਰਦੇ, ਪਰ ਇਹ ਆ ਹੱਕ ਸੱਚ ਲਈ ਖੜਨਾ ਜਿਹੜਾ ਵਾ ਉਹ ਸਾਡਾ ਇੱਕ ਕਾਇਦਾ ਵਾ, ਕਾਨੂੰਨ ਆ ਸਾਡਾ ਗੁਰੂ।
ਹੂੰ ਹਾਂਜੀ, ਹੂੰ ਵੀ ਅਸੀਂ ਸੰਗਤ ਜੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਥਾਣੇ ਵਿੱਚ ਜਾ ਕੇ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਇੱਥੇ ਇਹਨਾਂ ਨਾਲ ਗੱਲਬਾਤ ਕਰਕੇ ਆਏ ਸੀ ਤੇ ਪ੍ਰਸ਼ਾਸਨ ਦੇ ਨਾਲ ਸਾਰਾ ਸਾਡਾ ਮਸਲਾ ਹੱਲ ਹੋ ਗਿਆ ਸੀ ਰਲ ਮਿਲ ਕੇ ਗੱਲ। ਇਹਨਾਂ ਨੇ ਦੁਬਾਰਾ ਫੇਰ ਇਹ ਛੇੜਖਾਨੀ ਕੀਤੀ ਹੈ ਤੇ ਇਹਨਾਂ ਕੰਧ ਭੰਨ ਕੇ ਤੇ ਦਰਵਾਜ਼ਾ ਲਾਤਾ ਵੀ ਇੱਧਰ ਨੂੰ ਆਉਣ ਜਾਣ, ਤੇ ਆਹ ਸਾਰਾ ਥਾਂ ਕਹਿੰਦੇ ਆ ਵੀ ਅਸੀਂ ਗੁਰੂ ਘਰ ਨੂੰ ਮੰਨ ਲਈਏ। ਮੈਂ ਤੁਹਾਨੂੰ ਦਿਖਾ ਦਿੰਦਾ ਆ। ਤਾਂ ਪਰ ਇਦਾਂ ਨਹੀਂ, ਇਦਾਂ ਨਹੀਂ ਅਸੀਂ ਹੋਣ ਦੇਵਾਂਗੇ ਬਈ, ਧੱਕਾ ਨਹੀਂ, ਧੱਕਾ ਨਹੀਂ। ਜੇ ਕੋਈ ਰਜਾਮੰਦੀ ਨਾਲ ਥਾਂ ਵੇਚਣਾ ਚਾਹੁੰਦਾ ਹੋਵੇ ਤੇ ਫੇਰ ਆ ਨਾ, ਧੱਕਾ ਨਹੀਂ ਕਿਸੇ ਨਾਲ ਵੀ ਅਸੀਂ ਹੋਣ ਦੇਣਾ। ਆਹ ਵੇਖੋ, ਆਹ ਗੁਰੂ ਘਰ ਆ, ਇਹ ਨਾਲ ਹੀ ਇੱਧਰ ਇਹਨਾਂ ਦੀ ਨਾਲ ਕੰਧ ਲੱਗਦੀ ਆ ਸਾਂਝੀ, ਤੇ ਇਹ ਇਹਨਾਂ ਦਾ ਦਰਵਾਜ਼ਾ ਲਾ ਕੇ ਤੇ ਇਹਨਾਂ ਨੇ ਇੱਧਰ ਆਉਣ ਜਾਣ ਕਰ ਲਿਆ ਵੀ ਅਸੀਂ ਸਾਰਾ ਥਾਂ ਜਿਹੜਾ ਨਾ ਸਾਰਾ ਮੱਲ ਲਈਏ ਆਹ ਥਾਂ ਜਿਹੜਾ, ਤੇ ਥੋੜੇ ਬੜੇ ਪੈਸੇ ਦੇ ਕੇ ਤੇ ਇਹਨਾਂ ਨੂੰ ਗਲੋਂ ਲਾ ਦਈਏ ਥਾਂ ਮਾਲੀ। ਜਦੋਂ ਅਗਲੇ ਥਾਂ ਦੇਣਾ ਨਹੀਂ ਚਾਹੁੰਦੇ, ਜਦੋਂ ਥਾਂ ਵੇਚਣਾ ਨਹੀਂ ਚਾਹੁੰਦੇ, ਤੇ ਆਪਾਂ ਬਦੋ ਬਦੀ ਕਿਸੇ ਦੇ ਗਲ 'ਚ ਸਾਫਾ ਪਾ ਕੇ ਥਾਂ ਲੈ ਲਾਂਗੇ। ਇਹ ਤੇ ਗੱਲ ਗਲਤ ਆ ਨਾ ਇੱਥੇ। ਤੇ ਜੇ ਕੋਈ ਪੁਲਿਸ ਪ੍ਰਸ਼ਾਸਨ ਕੋ ਅਸੀਂ ਕੋਈ ਉਦਣ ਗੱਲ ਜੇ ਕਿ ਨਾ ਹੀ ਕਰਕੇ ਆਈ ਹੋਏ ਤਾਂ ਫੇਰ ਗੱਲ ਕਹੀਏ। ਅਸੀਂ ਸਾਰੀ ਗੱਲਬਾਤ ਉਹਨਾਂ ਨਾਲ ਕਰਕੇ ਨਿਬੇੜ ਕੇ ਆਏ ਆ। ਇਹ ਥੋੜੀ ਹੁੰਦਾ ਵੀ ਧੱਕਾ ਕਰਨਾ ਕਿਸੇ ਦੇ ਨਾਲ। ਨਾ ਅਸੀਂ ਧੱਕਾ ਕਰਦੇ ਆ ਤੇ ਨਾ ਹੀ ਧੱਕਾ ਹੋਣ ਦੇਣਾ ਆ, ਭਾਵੇਂ ਸਾਨੂੰ ਫੇਰ ਵੱਧ ਸਿੰਘ ਖਾਲਸਾ ਬੁਲਾਉਣੇ ਪੈਣ ਫੌਜ। ਤੇ ਨਾ ਹੀ ਇੱਥੇ ਪਿੰਡ 'ਚ ਕਿਸੇ ਨਾਲ ਲੜਨਾ ਆ ਤੇ ਨਾ ਹੀ ਕਿਸੇ ਨਾਲ ਝਗੜਨਾ ਆ। ਅਸੀਂ ਸਿਰਫ ਇਹਨਾਂ ਨੂੰ ਥਾਂ ਥਾਂ ਹੀ ਬਹਾਉਣਾ ਆ ਵੀ ਧੀ ਦਾ ਘਰ ਵਸਿਆ ਰਵੇ, ਬਚਿਆ ਰਵੇ, ਤਾਂ ਕਰਕੇ ਇੱਥੇ ਆਏ ਆ ਜੀ। ਹਾਂ, ਕਰਦੇ ਜਵਾਨਾ ਕੰਧ ਕਰਦੇ ਤੂੰ।
ਤੂੰ ਪਰਾਂ ਜਾ ਪੁੱਤ।
ਐਨੂੰ ਉਹ ਪੁੱਤ, ਤੂੰ ਐਨੂੰ ਜਾ, ਕਰਾਓ ਕੰਧ, ਕੋਈ ਨਹੀਂ।
ਬਾਬਿਆ ਕਰਤੀ।
ਚੱਲਣ ਡਈ ਲਾਈਵ ਅਜੇ, ਬਸ ਦੋ ਚਾਰ ਮਿੰਟ ਆ, ਹੋ ਜਾਣੀ ਕੰਧ। ਪੁੱਤ ਇਹ ਨਾ ਇੱਟਾਂ ਫੜ, ਦੂਜੀਆਂ ਫੜ, ਦੂਜੀਆਂ ਮੋਟੀਆਂ, ਟਾਈਲਾਂ ਨਾ ਲਾ। ਆਵੇ ਇੱਟਾਂ ਬਥੇਰੀਆਂ ਪਈਆਂ ਰਹਿਣ ਦੇ, ਹੱਦਾਂ ਮੋਟੀਆਂ ਇੱਟਾਂ ਲਾਓ।
ਰਾਮ ਨੂੰ ਕੰਮ ਸਾਰਾ ਇਹਨੂੰ ਪਤਾ ਹੈ ਕਾਰਜ ਕਰਨ ਡਿਆ ਨੂੰ।
ਆਹ
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਟਰ ਤੁਹਾਨੂੰ ਸਾਰਿਆਂ ਨੂੰ ਸਮਝਾ ਹੀ ਦਿੱਤਾ, ਯੁੱਧ ਸਿੰਘਾਂ ਦੀ ਪੇਜ ਤੇ ਪਿਆ ਆ, ਉੱਥੇ ਜਾ ਕੇ ਤੇ ਤੁਸੀਂ ਸਾਰੇ ਜਾਣੇ ਵਾਚ ਕਰ ਲਿਓ, ਤੁਹਾਨੂੰ ਸਾਰੀ ਗੱਲ ਦਾ ਪਤਾ
ਮੈਨੂੰ ਸ਼ੇਅਰ ਕਰਿਓ ਮਾੜਾ ਜਿਹਾ YouTube ਤੇ ਫੇਸਬੁੱਕ।
ਫੇਸਬੁੱਕ ਲਾਈਵ ਚੱਲਣ ਡਿਆ,
ਲੱਗ ਜੂਗਾ। ਜਿਹੜਾ ਸਾਡੇ ਨਾਲ ਉਨੀ ਕੀ ਕਰੂਗਾ ਉਹਦੇ ਫਿਰ
ਦੋ ਕੁ ਮਿੰਟ ਖਲੋ, ਲਾਈਵ ਨਾ ਦੋ ਕੁ ਮਿੰਟ ਰੱਖ ਕੇ ਨਾ ਫਿਰ ਚਲਾ ਚਲਾ ਕੱਟ ਦਿੰਦੇ ਆ।
ਹੁਣ ਤੇ ਕੋਈ ਨਹੀਂ ਕਹਿੰਦੇ, ਜੇ ਸਾਡਾ ਬੂਹਾ ਮੁੜ ਕੇ ਢਾਇਆ ਤੇ ਲੱਤਾਂ ਤੋੜ ਦਿਆਂਗੇ, ਇਹ ਗੱਲ ਯਾਦ ਰੱਖ।
ਨਹੀਂ, ਮੈਂ ਕਰਨ ਲੱਗਾ ਸਬਜ਼ੀ।
ਆਹੋ, ਤੇ ਜੇ ਫਿਰ ਬਾਹਰਾ ਦੁਬਾਰਾ ਕਿ ਕਿਸੇ ਨੇ ਕੋਸ਼ਿਸ਼ ਕੀਤੀ ਇਹਨਾਂ ਦੀ ਕੰਧ ਢਾਹ ਕੇ, ਤੇ ਫਿਰ ਆਪਣਾ ਪੜ੍ਹਿਆ ਆਪ ਵਿਚਾਰਨ।
ਕੋਸ਼ਿਸ਼ ਤਾਂ ਨਾ ਕਰਨੀ ਹੈ ਮਿੱਤਰਾ,
ਜੇ ਫਿਰ ਬਾਹਰਾ ਦੁਬਾਰਾ ਕੇ
ਕੋਸ਼ਿਸ਼ ਉਹਨਾਂ ਪੂਰੀ ਕਰਨੀ ਹੈ। ਜਿਹੜੀ ਬਿਜਲੀ ਲੈਣ ਨਾ ਅੱਧਾ ਇਹ ਮਜ਼ਬੂਤੀ ਨਾਲ ਲਾਈ, ਥੱਲਿਓਂ ਖਿੱਚੀ ਆ, ਇੱਥੇ ਜਦੋਂ ਇੱਥੇ ਬੰਨ ਲਈਏ ਨਾ, ਇੱਥੇ ਮਜ਼ਬੂਤੀ ਕਰ।
ਸੁਖਵਿੰਦਰ ਸਿੰਘ ਢਿੱਲੋਂ, ਲਹਿਰਕਾ ਪਿੰਡ ਆ ਜੀ, ਲਹਿਰਕਾ ਇਹ ਪੈਂਦਾ ਆ ਪਿੰਡ ਇਹ ਆਪਣਾ। ਲਾਲੀ, ਪਿੰਡ ਕਿਹਦੇ ਲਾਗੇ ਪੈਂਦਾ? ਜੈਂਤੀਪੁਰ ਦੇ ਲਾਗੇ ਲਹਿਰਕਾ ਪਿੰਡ ਆ ਜੀ।
ਆਹੋ, ਜਦੋਂ ਪਤਾ
ਆ ਆ ਪੁੱਛਣਾ ਤਾਂ ਪੈਂਦਾ ਹੀ ਆ।
ਖੁਸ਼ ਹੋ ਗਏ।
ਆਹੋ, ਹਾਂਜੀ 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 ਆ ਜਾਓ।
ਮੈਂ ਆਪਣੇ ਮੁਖੀ ਨਾਲ ਅਸੀਂ ਸਾਰੇ ਮੁਖੀਆਂ, ਲਿਖ ਲਓ ਮ- ਮੇਰਾ ਨੰਬਰ।
ਸਾਰੇ ਮੁਖੀ ਇਹ ਬਾਬਾ ਜੀ, ਸਾਰੇ ਹੀ।
ਠੀਕ ਹੈ। ਅਠਾਨਵੇਂ ਸੱਤ ਚੌਂਹਠ ਜਸਵਿੰਦਰ ਸਿੰਘ। ਲਿਖ ਲਓ, ਲਿਖ ਲਓ। ਤੁਸੀਂ ਆਪਣੀ ਜ਼ਿੰਮੇਵਾਰੀ ਪੂਰੀ ਕਰੋ।
ਹਾਂ।
ਅਜੀਤ ਸਿੰਘ ਵਾਸੀ ਇਹ ਤਰਨਤਾਰਨ, ਜ਼ਿਲ੍ਹਾ ਤਰਨਤਾਰਨ ਲਿਖ ਲਓ, ਵਾਸੀ ਤਰਨਤਾਰਨ ਲਿਖ ਲਓ। ਹਾਂ, ਤੁਸੀਂ ਜਦੋਂ ਸਾਨੂੰ ਫੋਨ ਹੀ ਲਾਤਾ, ਅਸੀਂ ਆਪੇ ਹਾਜ਼ਰ ਹੋ ਜਾਣਾ।
ਆਹ।
ਅਠਾਨਵੇਂ ਸੱਤ ਚੌਂਹਠ ਜ਼ੀਰੋ ਸਤਵੰਜਾ ਅੜਤਾਲੀ। ਤੇ ਇੱਕ ਪੰ- ਬਾਬੇ ਦਾ ਲਿਖ ਲਓ ਨੰਬਰ। ਬਾਬਾ ਮੈਨੂੰ ਫੜਾ ਦੇ ਨੰਬਰ, ਲਿਖਾ ਦੇ।
ਨੰਬਰ ਤੇ ਉਦਾਂ ਹੀ ਯਾਦ ਆ, ਪਚਾਨਵੇਂ ਜ਼ੀਰੋ ਬਾਰਾਂ ਛੱਬੀ ਦੋ ਸੌ ਸੰਤਾਲੀ।
ਛੱਬੀ
ਦੋ ਸੌ ਸੰਤਾਲੀ।
ਸਿਰ ਜਿੰਨਾ ਪਾੜਿਆ ਕੌਣ ਇਹ?
ਇੱਕ ਇੱਕ ਜਾਣੀ ਬੋਲੋ।
ਇਨਸਾਫ ਮਿਲਣਾ ਚਾਹੀਦਾ ਇਹਨੂੰ ਧੀ ਨੂੰ।
ਹਾਂਜੀ।
ਇਹ ਧੀ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹ ਸਾਡੀ ਬਹੁਤ ਚੰਗੀ ਕੁੜੀ ਹੈ, ਇੱਜ਼ਤ ਵਾਲੀ ਕੁੜੀ ਹੈ।
ਠੀਕ ਹੈ ਜੀ।
ਇਹਦੇ ਵੱਲੋਂ ਸਾਨੂੰ ਕੋਈ ਨਹੀਂ ਗਈ।
ਬੁੜੀਆਂ ਦਾ ਤੇ ਕੋਈ ਕੰਮ ਹੀ ਨਹੀਂ ਆਣ ਕੇ
ਕੁੱਟਣ ਦਾ।
ਹਾਂ।
ਬੁੜੀਆਂ ਦਾ ਇਹ ਤੇ ਗੁਰਦੁਆਰੇ ਚ ਗੁੰਡਾ
ਗੱਲ ਕਰਦੇ, ਗੁੰਡਾ ਕਰਦੀ ਆ।
ਇਹਨਾਂ ਨੂੰ ਗੁਰਦੁਆਰੇ ਚ ਕੱਢ
ਕੱਢਣਾ ਚਾਹੀਦਾ ਵਾ।
ਤੇ ਆਂਦੇ ਆ ਵੀ ਵਾਲ ਨਹੀਂ ਕੱਟਣੇ।
ਹਾਂ।
ਉਹਨਾਂ ਦਾ ਕੀ ਕੰਮ ਹੈ? ਸਿਰੋਂ ਫੜ ਕੇ ਪੁੰਜੇ ਵਾਲ।
ਆਹ ਕੇਸਾਂ ਦੀ ਬੇਅਦਬੀ ਕੀਤੀ, ਪਰਚਾ ਵੀ ਬਣਦਾ ਕੇਸਾਂ ਦੀ ਬੇਅਦਬੀ ਕਰਨ ਦਾ।
ਬੇਅਦਬੀ ਕੀਤੀ ਆ। ਇਹਨਾਂ ਧੂ ਕੇ ਉੱਥੇ ਖੜੀ ਆ।
ਠੀਕ ਆ ਜੀ।
ਉੱਥੇ ਖੜੀ ਆ।
ਹੁਣ ਉਹਨਾਂ ਸਾਹਮਣੇ ਹੁਣ
ਹੁਣ ਮਾਤਾ ਜੀ ਤੁਸੀਂ ਕੁਝ ਬਿਆਨ ਦੇਣਾ?
ਹਾਂਜੀ, ਅਸੀਂ ਕਵਾਂਗੇ ਵੀ ਧੀ ਆ ਐਡੀ ਚੰਗੀ ਹੈ ਜਿਹਦਾ ਹਿਸਾਬ ਨਹੀਂ ਕੋਈ। ਇਹਨੇ ਬਾਹਰ ਦਾ ਵੀ ਸਭ ਕੁਝ ਖਾ ਲਿਆ ਤੇ ਘਰ ਦਾ ਵੀ ਕੱਖ ਦੀ ਰਹਿਣ
ਕੁੜੀ ਨੇ ਇਹਨੇ ਸੱਸ ਖਾ ਲਈ।
ਸੱਸ ਜੀ ਨੇ।
ਹਾਂਜੀ, ਛੋਟੇ ਛੋਟੇ ਬੱਚੇ ਆ ਤੇ ਅਸੀਂ ਆਨੇ ਇਹ ਘਰ ਧੀ ਆਪਣੇ ਘਰ ਵਸਦੀ ਰਵੇ।
ਵਸਦੀ ਰਵੇ।
ਵਾਹਿਗੁਰੂ ਜੀ।
ਜਿਹਦੀ ਧੀ ਆ ਉਹਦੀ ਧੀ ਆ, ਏਦਾਂ ਨਹੀਂ ਹੋਣਾ ਜੇ ਇਹ ਇਹ ਉਹਨਾਂ ਦੀ ਧੀ ਆ, ਹਾਂਜੀ,
ਨਾਲੇ ਬੜਾ ਘਰ ਬਣਿਆ ਆ।
ਇਹ ਪਿੰਡ 'ਚ ਰਵੇ।
ਇਹ ਸਭ ਦੀ ਧੀ ਆ। ਹਾਂ।
ਹੂੰ।
ਸਾਂਝੀ ਧੀ ਹੈ।
ਆਹੋ, ਇਹ ਪਤਾ ਨਹੀਂ ਕੌਣ ਆ।
ਚੱਲ ਕੋਈ ਨਹੀਂ, ਵਧੀਆ ਜੀ। ਹੁਣ ਤੁਸੀਂ ਭਾਈ ਸਾਹਿਬ ਕੁਝ ਕਹਿਣਾ ਚਾਹੁੰਦੇ ਹੋ?
ਕਹਿ ਕੇ ਨਾਲ ਆ।
ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ ਫਤਿਹ। ਹਾਂਜੀ, ਕੀ ਚੱਕਰ?
ਸਰਦਾਰ ਬੁੱਕਰ ਸਿੰਘ, ਪਿੰਡ ਲਹਿਰਕਾ।
ਹਾਂਜੀ।
ਮੈਂ ਤੇ ਇਹ ਕਮੇਟੀ ਦੇ ਬਰਖਲਾਫ ਤਾਂ ਚੱਲਦਾ ਵਾਂ, ਇਹਨਾਂ ਨੇ ਕੋਈ ਵੀ ਕੰਮ ਕੀਤਾ ਕਮੇਟੀ ਨੇ, ਪਿੰਡ ਦੀ ਰਾਇ ਨਹੀਂ ਲਈ।
ਹੂੰ। ਹਾਂ। ਅੱਛਾ।
ਪਿੰਡ ਦੀ ਸੰਗਤ ਦਾ ਪੈਸਾ ਸੀ।
ਹਾਂ।
ਸੰਗਤ ਨੂੰ ਪੁੱਛਦੇ ਆਣ ਕੇ ਵੀ ਇਹ ਜੱਸੀ ਥਾਂ ਵੇਚਣ ਡਈ, ਸਾਰਾ ਪਿੰਡ ਕਤਰ ਹੋ।
ਹਾਂ।
ਜੇ ਉਹਦੀ ਮਰਜ਼ੀ ਹੁੰਦੀ ਤੇ ਉਹ ਇੰਨੀ ਸੰਗਤ ਵਿੱਚ ਆਣ ਕੇ ਜੱਸੀ ਆਖਦੀ ਵੀ ਮੈਂ ਸਾਥ ਦਿੱਤਾ ਵਾ, ਤੇ ਜੇ ਉਹ ਮੁੱਕਰਦੀ ਅਸੀਂ ਇਹਨਾਂ ਦੇ ਨਾਲ ਆ।
ਹਾਂ ਹਾਂ।
ਇਹਨੇ ਕਿਸੇ ਵੀ ਪਿੰਡ ਦੇ ਬੰਦੇ ਨੂੰ ਦੋਵਾਂ ਤਿੰਨਾਂ ਬੰਦਿਆਂ ਨੇ ਵਾਅਦਾ ਕਿਸੇ ਨੂੰ ਪੁੱਛਿਆ, ਬਿਨਾਂ ਪੁੱਛਣ ਤੋਂ ਇਹ ਜਿਹੜਾ ਵੀ ਕੰਮ ਆਪਣਾ ਸਟੈਂਡ ਲੈਂਦੇ, ਬਿਨਾਂ ਪੁੱਛਣ ਤੋਂ ਹੀ ਲੈਂਦੇ।
ਠੀਕ ਆ।
ਕਮੇਟੀ ਦਾ ਕੋਈ ਹੱਕ ਨਹੀਂ ਹੈਗਾ।
ਹੁਣ ਤੁਸੀਂ ਇੰਨਾ ਦੱਸੋ ਵੀ ਇਹ ਕੰਮ ਜਾਇਜ਼ ਆ ਕਿ ਨਜਾਇਜ਼ ਆ?
ਇਹ ਬਿਲਕੁਲ ਨਜਾਇਜ਼, ਕਿਸੇ ਦਾ ਘਰ ਢਾਉਣਾ, ਚਿੜੀ ਚੜੇ ਦਾ ਢੜ ਜੇ ਤੇ ਉਹ ਮਾਣ ਨਹੀਂ।
ਹਾਂ। ਠੀਕ ਆ, ਠੀਕ।
ਇਹ ਗਰੀਬ ਬੱਚੇ ਆ ਨਿੱਕੇ ਨਿੱਕੇ, ਜੇ ਇਹਨੂੰ ਵਿਆਹਿਆ ਕਿਉਂ ਸੀ? ਜੇ ਇਹਨੂੰ ਘਰ ਨਹੀਂ ਰਹਿਣ ਦੇਣਾ ਤਾਂ ਬਾਹਰ ਨਹੀਂ ਰਹਿਣ ਦੇਣਾ, ਤੇ ਕਿਉਂ ਇਹਨੇ ਮੁੰਡਾ ਵਿਆਹਿਆ ਸੀ?
ਸਹੀ ਗੱਲ, ਸਹੀ ਗੱਲ।
ਤੇ ਹੁਣ ਇਹ ਬੱਚੇ ਆ ਨਿੱਕੇ ਨਿੱਕੇ, ਕਿਹਦੇ ਘਰ ਚੱਲ ਜਾਣੇ?
ਹੂੰ।
ਅੱਜ ਕੱਲ ਤੇ ਲੋਕੀ ਆਪਣੇ ਗੁਆਂਢੀ ਗੁਆਂਢੀ ਤਾਏ ਚਾਚੇ ਧੱਕੇ ਮਾਰਦੇ, ਇਹਨਾਂ ਨੂੰ ਕੌਣ ਵਾੜੂਗਾ?
ਸਹੀ ਤੁਹਾਡੀ।
ਕਮੇਟੀ ਬਦਲਣੀ ਚਾਹੀਦੀ।
ਅੱਛਾ।
ਸਾਨੂੰ ਕੋਈ ਇਹ ਕਮੇਟੀ ਦਾ ਕੋਈ ਸੁੱਖ ਨਹੀਂ ਜੇ ਕਮੇਟੀ ਬਦਲਣੀ ਚਾਹੀਦੀ।
ਸਭ ਅਰਦਾਸਾਂ ਇਹਨਾਂ ਨੇ ਕੱਟ ਕੇ ਉਹ ਮਾਰੀਆਂ ਸਾਡੀਆਂ, ਗੁਰੂ ਘਰ ਅਰਦਾਸ ਕਰਾਉਂਦੇ ਹਾਂ।
ਠੀਕ ਆ, ਠੀਕ ਆ। ਜਿਵੇਂ ਕਿ ਤੁਹਾਨੂੰ ਲਾਈਵ ਦੇ ਵਿੱਚ ਦੱਸਿਆ ਆਪਣੀਆਂ ਬੀਬੀਆਂ ਭੈਣਾਂ ਤੇ ਭਾਈ, ਕਿ ਉਹਨਾਂ ਨੇ ਦੱਸਿਆ ਵੀ ਇਹ ਬਿਲਕੁਲ ਸਰਾਸਰ ਇੱਕਦਮ ਨਜਾਇਜ਼ ਧੱਕਾ ਹੋ ਰਿਹਾ, ਵਿਚਾਰੀ ਦੇ ਘਰ ਮੱਲ ਰਹੇ ਨੇ ਤੇ ਇਹ ਬਿਲਕੁਲ ਕੰਮ ਗਲਤ ਆ, ਇਹ ਬੇਇਨਸਾਫੀ ਹੋ ਰਹੀ ਆ ਤੇ ਇਹ ਤੇ ਇਨਸਾਫ ਹੋਣਾ ਚਾਹੀਦਾ ਤੇ ਇਹ ਬੇਟੀ ਨੂੰ ਘਰ ਇਹਦਾ ਮਿਲਣਾ ਚਾਹੀਦਾ, ਇਹਦਾ ਹੀ ਇਹਦਾ ਹੀ ਘਰ ਆ ਤੇ ਨਾ ਇਹਨਾਂ ਨਾਲ ਧੱਕਾ ਕਰਨ, ਗੁਰੂ ਦੀ ਗੁਰੂ ਦਾ ਹਵਾਲਾ ਲੈ ਕੇ ਕਮੇਟੀਆਂ ਨਾ ਧੱਕਾ ਕਰਨ, ਕਿਉਂਕਿ ਉਹਨਾਂ ਦੇ ਗੁਰੂ ਘਰ ਦੀ ਕੰਧ ਸਾਂਝੀ ਆ, ਉਹ ਤੋੜ ਕੇ ਤੇ ਦਰਵਾਜ਼ਾ ਲਾਉਣਾ ਕੋਈ ਚੰਗਾ ਚੰਗੀ ਗੱਲ ਨਹੀਂ ਗੀ।
ਜੇ ਇਹਨਾਂ ਉਧਰ ਵੀਰਾਂ ਦੀ ਵੀ ਲੈ ਲਾ ਬਿਆਨ।
ਲੜਾਈ ਨਾ ਹੋ ਜੇ, ਲੜਾਈ ਨਾ ਹੋ ਜੇ, ਬਚਾਅ ਹੋ ਜੇ।
ਆ ਜਾ ਇੱਧਰ ਦੀ।
ਇਨਸਾਫ ਵੀ ਤੇ ਹੋਣਾ ਚਾਹੀਦਾ ਨਾ।
ਵੀਰ ਜੀ ਤੁਸੀਂ ਹੱਕ ਦੇ ਕਿ ਨਹੀਂ? ਸਾਰੇ ਜਾਣੇ ਹੱਕ 'ਚ ਆ।
ਨਾਲ
ਠੀਕ ਹੈ, ਤੇ ਤੁਸੀਂ ਕੋਈ ਦੋ ਸ਼ਬਦ ਬੋਲੋ ਵੀ ਇਹ ਜਾਇਜ਼ ਆ ਕਿ ਨਜਾਇਜ਼ ਆ?
ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਕਹਿ ਲਓ ਵੀ ਅਸੀਂ ਨਾਲ ਹਾਂ, ਜੇ ਹਾਂ ਜੇ ਹਾਂ ਤੇ ਹਾਂ, ਜੇ ਨਾਲ ਨਹੀਂ ਤੇ ਨਾਲ।
ਮੁਲਾਜ਼ਮਾਂ ਨੇ ਤੇ ਆਪਣਾ ਕੰਮ ਕਰਨਾ ਹੀ ਕਰਨਾ, ਉਹਨਾਂ ਦੀ ਕੋਈ ਟੈਨਸ਼ਨ।
ਠੀਕ ਆ, ਠੀਕ ਆ। ਉਹਨਾਂ ਦਾ ਤੇ ਆਪਾਂ ਨੂੰ ਕੋਈ ਨਹੀਂ, ਉਹਨਾਂ ਦੇ ਜੋ ਕਾਰਵਾਈ ਕਰਨੀ ਹੋਵੇ। ਠੀਕ ਆ ਵੀਰ ਜੀ, ਤੁਸੀਂ ਮਹਾਰਾਜ ਜੀ ਚੜ੍ਹਦੀ ਕਲਾ ਜੀ, ਤੁਸੀਂ ਜੀ
ਨਾਲ ਆਪਾਂ ਆਪਣੇ ਬੇਟੀ ਦੇ ਨਾਲ ਆਪਾਂ ਆਏ ਆ।
ਠੀਕ ਆ ਜੀ।
ਇਹਨੂੰ ਜੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂ।
ਤੇ ਉਹ ਬੀਬੀ ਕਹਿੰਦੇ ਪੈਸੇ ਪੂਸੇ ਜਿਹੜੇ ਵੱਟ ਕੇ ਲੈ ਗਈ, ਉਹਦੇ ਚੋਂ ਇਹ ਆਪਣਾ ਮੁਆਵਜ਼ਾ ਪੂਰਾ ਕਰਨ।
ਹਾਂ, ਜਿਹੜਾ ਇਹ ਬੇਟੀ ਦੀ ਸੱਸ ਆ ਨਾ, ਉਹ ਜੋ ਇਹਨਾਂ ਕੋਲ ਪੈਸਾ ਟਕਾ ਵੀ ਜੋ ਥੋੜਾ ਬੜਾ ਜਿਹਾ ਲਿਆ ਹੋਊਗਾ ਤੇ ਉਹ ਉਹਦੇ ਕੋਲ ਲੈਣ, ਜੋ ਮਰਜ਼ੀ ਕਰਨ, ਪਰ ਇਹਨਾਂ ਦੇ ਥਾਂ ਦੇ ਵਿੱਚ ਇੰਟਰਫੇਅਰ ਨਾ ਕਰਨ। ਆਪਾਂ ਬਸ ਇੰਨੀ ਗੱਲ ਕਰਦੇ ਹਾਂ। ਠੀਕ ਹੈ ਜੀ।
ਗੁਰਦੁਆਰੇ ਦੇ ਬਿਠਾ ਦੇਣੇ ਆ, ਮਲੇਸ਼ੀਆ ਨੂੰ ਕੱਢ ਦੇਣਾ ਆ ਜੇ ਵਾਰ-ਵਾਰ ਏਦਾਂ ਕਰਨਗੇ ਤੇ। ਹੁਣ ਹੀ ਇੱਥੇ ਖੜੇ ਆ ਜਾਣ, ਜਿਹੜੀ ਗੱਲ ਕਰਨੀ ਕਰ ਲੈਣ, ਮੁਲਾਜ਼ਮ ਹੀ ਨਾਲ ਆ।
ਹੂੰ, ਆ ਜਾਓ।
ਹਾਂਜੀ, ਤੁਸੀਂ ਜਿੱਦਾਂ ਅੱਗੇ ਦੱ- ਅੱਗੇ ਅੱਗੇ ਵੀ ਗੱਲ ਤੁਸੀਂ ਕੀਤੀ ਸੀ, ਜਿੱਦਾਂ ਤੁਹਾਡੇ ਨਾਲ ਧੱਕਾ ਹੋਇਆ, ਇਹ ਵੀਰ ਤੁਹਾਡੇ ਨਾਲ ਕੋਈ ਬਚਨ ਕਰਨਾ ਚਾਹੁੰਦਾ ਸਾਂਝਾ।
ਮੈਂ ਬਚਨ ਬਾਬਾ ਜੀ ਇਹ ਕਰਨਾ ਚਾਹੁੰਦਾ, ਗੁੜੀਆ ਦੇ ਸਿਰ ਤੇ ਆਪਾਂ ਪਹਿਲਾਂ ਵੀ ਹੱਥ ਰੱਖੇ ਤੇ ਹੁਣ ਵੀ ਹੱਥ ਆ। ਜਿਹੜੇ ਇਹਨੂੰ ਗੁੜੀਆ ਨੂੰ ਪਰੇਸ਼ਾਨ ਕਰਦੇ ਆ, ਜੇ ਮਰਦਾਨਗੀ ਹੈਗੀ ਆ ਤੇ ਸਾਡੇ ਸਾਹਮਣੇ ਕੁੜੀ ਨੂੰ ਜਿਹੜਾ ਵਾ ਹੱਥ ਲਾਉਣ ਆ। ਕੁੜੀ ਦੇ ਸਿਰ ਤੇ ਹੱਥ ਰੱਖਿਆ ਤੇ ਕੁੜੀ ਦਾ ਵੀਰ ਆ ਮੈਂ। ਇਹ ਕੁੜੀ ਦਾ ਨਹੀਂ, ਸਾਰੀਆਂ ਜਿੰਨੀਆਂ ਆਪਣੇ ਹੈਗੀਆਂ ਭੈਣਾਂ ਪੀੜਤ ਆ, ਸਾਰਿਆਂ ਲਈ ਅਸੀਂ ਜਿਹੜੇ ਆ ਖੜੇ ਆ।
ਹਾਂ।
ਨਿਹੰਗ ਸਿੰਘ ਦਾ ਜਿਹੜਾ ਬਾਣਾ ਹੱਕ ਸੱਚ ਲਈ ਆ, ਠੀਕ ਆ ਜੀ। ਜਿਵੇਂ ਨੀਲਾ ਅਸਮਾਨ ਆ ਨਾ, ਨੀਲਾ ਅਸਮਾਨ ਆ, ਅਸਮਾਨ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਨਾ ਕਿਸੇ ਤੇ ਘੱਟ ਨਾ ਕਿਸੇ ਤੇ ਜ਼ਿਆਦਾ, ਹਨਾ। ਇਦਾਂ ਅਸੀਂ ਜਿਹੜਾ ਵਾ ਹੱਕ ਸੱਚ ਲਈ ਪਹਿਰਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਇਹ ਵੀ ਪੈ ਗਈ।
ਇਹ ਇਹ ਨਾ ਨੈਟ ਤੇ ਸੁੱਟ ਦਿਓ ਜਰਾ ਕਰ, ਮਤਲਬ ਚੈਨਲ ਸਾਡੇ ਆਪਣੇ ਆ, ਸਾਰਾ ਸਿਸਟਮ ਆਪਣੇ ਕੋਲ ਓਕੇ ਆ।
ਚੱਲਣ ਡਿਆ ਆ। ਇੱਥੇ ਕੋਈ ਵੀ ਕਿਸੇ ਨਾਲ ਧੱਕਾ ਥੋੜੀ। ਆਪਾਂ ਜਦੋਂ ਕਾਰਵਾਈ ਸ਼ੁਰੂ ਕੀਤੀ, ਆਪਾਂ ਉਦੋਂ ਲਾਈਵ ਚਲਾਇਆ ਕਿ ਜੇ ਕੋਈ ਮਾੜੀ ਚੰਗੀ ਹਰਕਤ ਕਰਦਾ ਤੇ ਉਹ ਵਿੱਚੇ ਰਿਕਾਰਡ ਹੋ ਜਾਣਾ, ਭਾਵੇਂ ਕੋਈ ਵੀ ਹੋਵੇ।
ਕਰਦੇ ਭਾਵੇਂ ਬੰਦ ਕੇ ਹੋਣਾ।
ਕਰ ਦਨੇ ਫਤਿਹ, ਮੈਂ ਵੇ ਵਿਖਾ, ਮੈਂ ਕਰਾਂ ਕੰਧ ਮਾੜੀ ਜੀ ਆ ਜਾ।
ਬਿਆਨ ਦਈਏ ਥੋੜੇ ਜਿਹੇ।
ਚੱਲ ਤੂੰ ਇਦਾਂ।
ਆਹੋ, ਇਦਾਂ ਗਿਆ ਨਾ ਤੂੰ ਇੱਥੇ ਆ ਜਾ।
ਨਾ ਨਿੱਕੇ ਨਿੱਕੇ ਨਿਆਣੇ ਵਿਚਾਰੇ ਕੰਮ ਡੇ ਕਰਾਉਣ।
ਜੇ ਇਹ ਮਲੇਸ਼ਾ ਨੇ ਵਾਰ-ਵਾਰ ਹੁਣ ਅਸੀਂ ਕੰਧ ਜਿਹੜੀ ਕਰਾਉਣ ਸਾਡੀ ਰਿਸ਼ਤੇਦਾਰੀ 'ਚ ਹੈਗਾ ਕੰਮ।
ਹੂੰ ਤੁਹਾਡੀ ਰਿਸ਼ਤੇਦਾਰੀ 'ਚ ਆ ਇਹ ਕੰਮ। ਹੂੰ।
ਜੇ ਇਹਨਾਂ ਗੁਰਦੁਆਰੇ ਵਾਲਿਆਂ ਨੇ ਜੇ ਇਹ ਬਾਜ ਨਾ ਆਏ, ਫਿਰ ਇਹਨਾਂ- ਇਹਨਾਂ ਦਾ ਪਛਵਾੜਾ ਚੰਗੀ ਤਰ੍ਹਾਂ ਖੋਲਾਂਗੇ।
ਹੂੰ। ਕਮੇਟੀ ਦਾ।
ਕਮੇਟੀ ਨਾਲ ਇਹਨਾਂ ਨੂੰ ਇੱਥੋਂ ਕੱਢਾਂਗੇ ਤੇ ਜਿਹੜੇ ਵਧੀਆ ਬੰਦੇ ਆ ਉਹਨਾਂ ਨੂੰ ਲਿਆ ਕੇ ਬਿਠਾਵਾਂਗੇ।
ਉਹ ਗੁਰੂ ਘਰ ਰੱਖਾਂਗੇ। ਬਸ।
ਹਾਂਜੀ, ਸੋ ਇੰਨੀਆਂ ਕੁ ਬੇਨਤੀਆਂ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੰਗੀ ਚੀਜ਼ ਵੀ ਕਰ ਦਿਆ ਕਰੋ ਮੇਰਾ ਵੀਰ ਸ਼ੇਅਰ। ਧੰਨਵਾਦ।
ਚੜ੍ਹਦੀ ਕਲਾ। ਲੋ ਜੀ, ਸਾਰੇ ਪਿੰਡ ਵਾਲੇ ਧੀ ਦਾ ਸਾਥ ਦੇਣ ਡਏ ਆ ਤੇ ਤੁਸੀਂ ਵੀ ਸਾਥ ਦੇਣਾ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਕਿ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਿ ਤੁਸੀਂ ਵੀ ਕਰਿਓ ਸ਼ੇਅਰ ਕਰਕੇ। ਤੇ ਠੀਕ ਆ ਸੰਗਤ ਜੀ, ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਵਿਚਕਾਰ ਦਾ ਵਾਰ ਹੈ ਨਾ ਫੱਟੂ, ਇਹ ਥੋੜਾ ਖਿੱਚ ਕੇ ਵਧੀਆ ਕਰਕੇ ਲਾ ਦੀ।
ਲਾ ਦੇ, ਲਾ ਦੇ ਹੁਣ ਵਾਰ, ਠੀਕ ਆ, ਚੜ੍ਹਦੀ ਕਲਾ।